ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ ਨਵੀਂ ਪਾਰਟੀ ਬਣਾਉਂਦੇ ਨੇ?
ਦੇਖੋ, ਅਸੀਂ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ। ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰਲੂਗੀ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ, ਪਰ ਜੇ ਨਹੀਂ ਰਲੂਗੀ, ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ, ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ, ਉਸ ਦੇ ਵਿੱਚ ਉਹ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਹਾਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਹਾਂ ਕਿ ਰੱਬ ਦੇ ਵਾਸਤੇ ਹੁਣ ਚਾਲੀ ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਹਾਂ, ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬਣਨ, ਇਹਨਾਂ ਦੇ ਵਿਚਾਰ ਸੁਣੋ, ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ, ਉਨਾ ਚਿਰ ਖਾਲਸਾ ਪੰਥ ਤੋੜ ਮਰੋੜ ਪੰਥ ਦੇ ਵਿੱਚ ਨਾ ਪਾਵੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਅਸੀਂ ਝਾੜੂ ਬਰਦਾਰ ਹੈ ਤੁਹਾਡੇ, ਉਹਨਾਂ ਦੀ ਅਮਦਾਦ ਕਰੋ।
ਹੂੰ ਮਨ।